ਦੇਖੋ, ਪਹਿਲੀ ਗੱਲ ਤਾਂ ਮੈਂ ਕਹੂੰਗਾ ਕਿ ਅ, ਬੜੀ ਪਹਿਲਾਂ ਇਹ ਅ, ਦੌਰਾ ਹੋਣਾ ਚਾਹੀਦਾ ਸੀ। ਜੇ ਦੌ- ਦੌਰਾ ਨਹੀਂ ਤਾਂ ਅ, ਪੰਜਾਬ ਦੇਸ਼ ਦਾ ਹਿੱਸਾ ਹੈਗਾ। ਅ, ਜੇ ਤੁਸੀਂ ਅ, ਪ੍ਰਧਾਨ ਮੰਤਰੀ ਜੀ ਕਿਸੇ ਦਾ ਜਨਮ ਦਿਨ ਵੀ ਆਉਂਦਾ ਹੈ, ਉਹਦੇ ਤੇ ਵੀ ਟਵੀਟ ਕਰ ਦਿੰਦੇ ਆ, ਤੇ ਪੰਜਾਬ 'ਚ ਐਡਾ ਵੱਡਾ ਕਹਿਰ, ਮੌਤਾਂ ਹੋ ਰਹੀਆਂ, ਹਜ਼ਾਰਾਂ ਕਰੋੜ ਦਾ ਨੁਕਸਾਨ ਹੋ ਰਿਹਾ ਤੇ ਟਵੀਟ ਤੱਕ ਵੀ ਕਿਸੇ ਵਜ਼ੀਰ ਤੋਂ, ਪ੍ਰਧਾਨ ਮੰਤਰੀ ਜੀ ਤੋਂ ਨਹੀਂ ਸਰਿਆ। ਚਲੋ, ਹੁਣ ਆ ਰਹੇ ਆ, ਅ, ਚੰਗੀ ਗੱਲ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਵੱਡਾ ਪੈਕੇਜ ਜਿਹੜਾ ਅ, ਰਾਹਤ ਜਿਹੜੀ ਪੰਜਾਬ ਨੂੰ ਦੇ ਕੇ ਜਾਣਗੇ, ਕਿਉਂਕਿ ਪਿਛਲੇ ਅ, ਕਈ ਦਿਨਾਂ ਤੋਂ, ਜਦੋਂ ਤੋਂ ਅ, ਕਹਿ ਲਓ ਵੀ ਇਹ ਹੜ੍ਹਾਂ ਵਾਲਾ ਮਾਹੌਲ ਬਣਿਆ ਹੋਇਆ, ਕਿਉਂਕਿ ਅ, ਹਿਮਾਚਲ 'ਚ ਵੀ ਨੁਕਸਾਨ ਹੈ, ਜੰਮੂ 'ਚ ਵੀ ਨੁਕਸਾਨ ਹੈ, ਪਰ ਉਹ ਜਿਹੜਾ ਨੁਕਸਾਨ ਉੱਥੇ ਹੋਇਆ ਉਹ ਪਾਣੀ ਨੇ ਕੀਤਾ ਨਾ, ਤੇ ਉਹ ਪਾਣੀ ਉੱਤਾ ਰੁਕਿਆ ਨਹੀਂ, ਉਹ ਪਾਣੀ ਵੀ ਸਾਰਾ ਪੰਜਾਬ ਆਇਆ ਤੇ ਪੰਜਾਬ 'ਚ ਵੀ ਰਿਕਾਰਡ ਤੋੜ ਜਿਹੜੇ ਮੀਂਹ ਹੈ ਉਹ ਪਏ ਆ। ਉੱਨੀ ਸੌ ਅਠਾਸੀ ਤੋਂ ਵੀ ਜ਼ਿਆਦਾ ਪਾਣੀ ਪੰਜਾਬ ਦੇ ਵਿੱਚ ਆਇਆ। ਫਸਲਾਂ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ ਹੈ। ਅ, ਜੋ ਮੈਂ ਕਿਉਂਕਿ ਪਿੱਛੇ ਜੇ ਅਜਨਾਲੇ ਵੀ ਚਾਰ ਪੰਜ ਦਿਨ ਲਗਾ ਕੇ ਆਇਆ, ਜੋ ਘਰਾਂ ਦਾ ਨੁਕਸਾਨ ਹੋਇਆ, ਕਿਉਂਕਿ ਇੱਕ ਜੀ ਜਿਹੜਾ ਆਪਣੀ ਜ਼ਿੰਦਗੀ 'ਚ ਕੰਮ, ਜਿਹੜਾ ਮਿਡਲ ਕਲਾਸ ਪਰਿਵਾਰ ਹੈ, ਉਹ ਇੱਕੋ ਅ, ਘਰ ਬਣਾਉਂਦਾ, ਕਿਉਂਕਿ ਇੱਕੋ ਦਿਨ 'ਚ ਨਹੀਂ। ਜਿਹੜਾ ਕੋਈ ਵੱਡਾ ਬੰਦਾ ਹੁੰਦਾ ਉਹ ਤਾਂ ਅ, ਕਹਿ ਲਓ ਵੀ ਇਕੱਠਾ ਸਾਰਾ ਕੁਝ ਸਾਲ ਡੂਢ ਸਾਲ 'ਚ ਘਰ ਕੰਪਲੀਟ ਕਰ ਲੈਂਦਾ, ਵਿੱਚੇ ਫਰਨੀਚਰ ਸਾਰਾ ਕੁਝ। ਜਿਹੜਾ ਆਮ ਬੰਦਾ ਉਹ ਕਦੇ ਕ- ਘਰ ਖੜਾ ਕਰ ਲਿਆ ਇੱਕ ਸਾਲ, ਅਗਲੇ ਸਾਲ ਪਲਸਤਰ ਕਰ ਲਿਆ, ਫਿਰ ਫਰਸ਼ ਲਗਾ ਲਿਆ।